ਪੰਜਾਬ ਦੇ ਵਿੱਚ ਪਰਾਲੀ ਸਾੜਨ ਦੇ ਮਾਮਲਿਆਂ 'ਚ ਪ੍ਰਸ਼ਾਸਨ ਤੇ ਸਰਕਾਰ ਦੀ ਲਗਾਤਾਰ ਸਖਤਾਈ ਹੋਣ ਦੇ ਬਾਵਜੂਦ ਵੀ ਵੱਡੀ ਗਿਣਤੀ 'ਚ ਕਿਸਾਨਾਂ ਨੇ ਪਰਾਲੀ ਨੂੰ ਅੱਗ ਲਗਾਈ ਹੈ ਤੇ ਆਏ ਦਿਨ ਪਰਾਲੀ ਸਾੜਨ ਦੇ ਮਾਮਲੇ ਸਾਹਮਣੇ ਆਉਂਦੇ ਰਹਿੰਦੇ ਨੇ। ਪੰਜਾਬ ਦੇ ਵਿੱਚ ਇਸ ਵਾਰ ਵੀ ਸੰਗਰੂਰ ਜ਼ਿਲ੍ਹਾ ਪਰਾਲੀ ਸਾੜਨ ਦੇ ਮਾਮਲੇ 'ਚ ਮੋਹਰੀ ਰਿਹਾ ਹੈ, ਜਿੱਥੇ ਸਭ ਤੋਂ ਵੱਧ ਪਰਾਲੀ ਸਾੜਨ ਦੇ ਕੇਸ ਦਰਜ ਕੀਤੇ ਗਏ ਨੇ। ਲੇਕਿਨ ਇਸੇ ਜ਼ਿਲ੍ਹੇ ਤੋਂ ਇੱਕ ਅਗਾਂਹਵਧੂ ਤੇ ਜ਼ਿੰਮੇਵਾਰ ਕਿਸਾਨ ਵੀ ਹੈ, ਜਿਸ ਨੇ ਇੱਕ ਮਿਸਾਲ ਕਾਇਮ ਕੀਤੀ ਹੈ। ਕਨੋਈ ਪਿੰਡ ਦਾ ਰਹਿਣ ਵਾਲਾ 38 ਏਕੜ ਦੀ ਖੇਤੀ ਕਰਨ ਵਾਲਾ ਜਗਦੀਪ ਸਿੰਘ ਬੀਤੇ 19 ਸਾਲਾਂ ਤੋਂ ਬਿਨਾਂ ਪਰਾਲੀ ਨੂੰ ਅੱਗ ਲਗਾਏ ਖੇਤੀ ਕਰ ਰਿਹਾ ਹੈ। ਕਿਸਾਨ ਦਾ ਕਹਿਣਾ ਹੈ ਕਿ ਜੇਕਰ ਕਿਸਾਨ ਸਹੀ ਤਰੀਕੇ ਤੇ ਸਮੇਂ ਦੀ ਸਮਝ ਦੇ ਨਾਲ ਕੰਮ ਕਰਨ ਤਾਂ ਕਿਸੇ ਨੂੰ ਵੀ ਪਰਾਲੀ ਸਾੜਨ ਦੀ ਲੋੜ ਨਹੀਂ ਪਵੇਗੀ।
ਬਾਈ ਜੀ, ਸਭ ਤੋਂ ਪਹਿਲਾਂ ਤਾਂ ਜਿਹੜਾ ਕਾਮਯਾਬੀ ਦਾ ਰਾਜ ਹੈ, ਉਹਦਾ ਤੁਹਾਡਾ ਹੈ ਕਮਾਇਨ ਦੇ ਪਿੱਛੇ SMS।
ਠੀਕ ਹੈ।
ਮੈਂ ਕਹਿੰਦਾ ਵੀ ਤੁਹਾਡੀ 50% ਕਾਮਯਾਬੀ ਹੈਗੀ ਜਿਹੜੀ, ਉਹ SMS ਦੇ ਪਿੱਛੇ ਹੈਗੀ।
ਠੀਕ ਹੈ।
ਜੇ ਤੁਸੀਂ SMS ਨਹੀਂ ਲਾਇਆ ਤਾਂ ਤੁਹਾਨੂੰ ਨਾ ਪਰਾਲੀ ਦੇ ਢੇਰ ਡਰਾਈ ਜਾਣਗੇ ਵੀ ਯਾਰ ਪਤਾ ਨਹੀਂ ਇਹਦਾ ਕੀ ਹੋਊ, ਕੀ ਹੋਊ, ਕੀ ਹੋਣਾ। ਕੋਈ ਮੇਰੇ ਵਰਗਾ ਕਹਿੰਦਾ ਛੱਡ ਯਾਰ, ਤੇਰੀ ਲੈ ਕੇ ਪਰਾਂ ਕਰ, ਸਾਰੀ ਦੁਨੀਆ ਨਾਲ ਤੇਰੇ ਨਾਲ ਕਿਹੜਾ ਹੋਊਗਾ।
ਹੂੰ ਹੂੰ ਹੂੰ
ਪਰ ਬਾਈ ਜੀ, ਜਿਹੜਾ ਧੂੰਆਂ ਨਾ, ਸਾਰਿਆਂ ਨਾਲੋਂ ਪਹਿਲਾਂ ਤਾਂ ਮੇਰੇ ਫੇਫੜਿਆਂ ਵਿੱਚ ਹੋ ਕੇ ਨਿਕਲਣਾ, ਫਿਰ ਮੇਰੇ ਪੇਰੈਂਟਸ ਨੇ, ਮੇਰੇ ਬੱਚੇ ਨੇ, ਮੇਰਾ ਨਗਰ ਹੈ, ਦਿੱਲੀ ਦਾ ਬਾਅਦ ਚ ਹੈ ਜੀ।
ਠੀਕ ਹੈ। ਠੀਕ ਹੈ। ਠੀਕ ਹੈ। ਤਾਂ ਉਹ ਤੋਂ ਬਾਅਦ ਕੀ ਕਰਦੇ ਹੋ ਤੁਸੀਂ? ਮਲਚਰ ਕਰਦੇ ਹੋ ਫਿਰ ਹੈਪੀ ਸੁਪਰ ਸੀਡਰ ਨਾਲ?
ਹਾਂਜੀ ਹਾਂ, ਇਹ ਜਿਹੜੀ ਖੇਤ ਹੈ ਜੀ, ਇਹ ਪਹਿਲਾਂ SMS ਕਰਤਾ ਜੀ, ਉਸ ਤੋਂ ਬਾਅਦ ਦੂਸਰੇ ਦਿਨ ਨੈਕਸਟ ਡੇ ਮਲਚਿੰਗ ਕਰਤਾ ਤੇ 4 ਦਿਨ ਪਿਆ ਰਹਿੰਦਾ ਜੀ।
ਹੂੰ ਹੂੰ ਹੂੰ
ਅੱਜ 35 ਕਿਲੋ ਯੂਰੀਆ ਪਾ ਕੇ ਅਸੀਂ ਇੱਕ ਕਲਟੀਵੇਟਰ ਮਾਰ ਕੇ ਜੀ ਬਿਜਾਈ ਕਰ ਰਹੇ ਹਾਂਗੇ।
ਹੂੰ।
ਹੁਣ ਤੁਸੀਂ ਦੇਖ ਲਓ ਵੀ ਇਹਦੇ ਪਰਾਲੀ ਦਾ ਨਾਮ ਮਾਤਰ ਜਿਹੜਾ ਹੈਗਾ ਉਹ ਹੈਗਾ।
ਇਹ ਜਿਹੜੀ ਪਰਾਲੀ ਹੈ, ਇਹ ਫਿਰ ਅੱਗੇ ਕੀ ਫਾਇਦਾ ਕਰੂਗੀ ਬਾਈ?
ਇਹ ਬਾਈ ਜੀ ਜਿਹੜੀ ਪਰਾਲੀ ਹੈ, ਇਹ ਕਣਕ ਨੂੰ ਫਾਇਦਾ ਘੱਟ ਕਰੂਗੀ, ਪਰ ਆਉਣ ਵਾਲੇ ਝੋਨੇ ਨੂੰ ਫਾਇਦਾ ਜ਼ਿਆਦਾ ਕਰੂਗੀ, ਕਿਉਂਕਿ ਉਹਨਾਂ ਜਿਹੜਾ ਸਾਡੇ ਨਾਲ ਬਾਈ ਆਹ ਜਿਹੜੀ ਬੈਲਟ ਹੈ, ਇਹ ਸਾਰੇ ਕਾਲੇ ਕਲਰ ਸੀ, ਕਠਾਲੇ ਕਲਰ ਸੀ ਜਿਹੜੇ, ਤੇ ਉਹਦੇ ਵਾਸਤੇ ਪੀਐਚ ਨੂੰ ਕੰਟਰੋਲ ਕਰਨ ਵਾਸਤੇ ਜਿਹੜੀ ਪਰਾਲੀ ਹੈ, ਮੈਂ ਕਹਿੰਦਾ ਇਸ ਤੋਂ ਵੱਡਾ ਕੋਈ ਔਜ਼ਾਰ ਨਹੀਂ ਅੱਜ ਤੱਕ ਬਣਿਆ।
ਕਿਸਾਨ ਜਗਦੀਪ ਸਿੰਘ ਦੀ ਇਹ ਤਕਨੀਕ ਤੇ ਲਗਨ ਹੋਰਨਾਂ ਕਿਸਾਨਾਂ ਦੇ ਲਈ ਵੀ ਪ੍ਰੇਰਣਾ ਸਰੋਤ ਬਣ ਰਹੀ ਹੈ ਤੇ ਇਹ ਸਾਬਤ ਕਰ ਰਹੀ ਹੈ ਕਿ ਪਰਾਲੀ ਸਾੜੇ ਬਿਨਾਂ ਵੀ ਧਰਤੀ ਨੂੰ ਹਰਿਆ ਭਰਿਆ ਰੱਖਿਆ ਜਾ ਸਕਦਾ ਹੈ। Jagbani ਟੀਵੀ ਲਈ ਅਨਿਲ ਜੈਨ ਦੀ ਰਿਪੋਰਟ।